ਪ੍ਰਚਾਰਕ ਵੀ ਡਾਕਟਰ ਸਾਹਿਬ ਦੇ ਨਿਮਿਤ ਆਪਣੀ ਸੰਵੇਦਨਾ ਪ੍ਰਗਟ ਕਰਨ ਲਈ ਪਹੁੰਚੇ ਨੇ। ਭਾਈਓ ਬਹਿਨੋ, ਮੈਂ ਯਾਦ ਦਿਵਾਉਣਾ, ਅੰਦੋਲਨ ਚੱਲੇ 1990 ਔਰ 1992 ਦੇ ਵਿੱਚ, ਔਰ ਅੰਮ੍ਰਿਤਸਰ ਤੋਂ ਦੋ ਜਥੇ ਜਿਹੜੇ ਨੇ ਉਹ ਸ਼੍ਰੀ ਅਯੋਧਿਆ ਦੇ ਲਈ ਉਸ ਵੇਲੇ ਅੰਮ੍ਰਿਤਸਰ ਤੋਂ ਗਏ। ਦੇਖਣ ਲਈ ਵੀ ਜਿਹੜਾ ਹੈ ਉਹ ਦਿਨ ਨਹੀਂ ਦੇਖ ਸਕੇ, ਲੇਕਿਨ ਅੱਜ ਵੀ ਮੈਨੂੰ ਉਮੀਦ ਹੈ ਕਿ ਡਾਕਟਰ ਬਲਦੇਵ ਪ੍ਰਦੇਸ਼ ਦੇ ਅਧਿਅਕਸ਼, ਸਾਡੇ ਲੋਕਪ੍ਰਿਯ ਨੇਤਾ, ਕੱਲਾ ਉਹਨਾਂ ਨਾਲ ਹੀ ਨਹੀਂ, ਉਹਨਾਂ ਦੇ ਪਿਤਾ ਜੀ
ਦੀ ਉਦਾਹਰਨ ਉਸ ਕਸੌਟੀ ਤੇ ਪੂਰੀ ਉਤਰਦੀ ਹੈ। ਉਹਨਾਂ ਨੂੰ ਇੱਕ ਰਾਜਨੇਤਾ ਦੇ ਤੌਰ ਤੇ ਅਗਰ ਦੇਖੀਏ, ਵਿਰੋਧਾਭਾਸ ਹੋਵੇ, ਪਰੰਤੂ ਇੱਕ ਵਿਅਕਤੀਤਵ ਦੇ ਨਿਗਾਹ ਨਾਲ ਜਦੋਂ ਦੇਖਦੇ ਹਾਂ ਡਾਕਟਰ ਸਾਹਿਬ ਨੂੰ, ਤੇ ਮੈਂ ਸਮਝਦਾ ਇੱਕ ਸਰਵਾਈ ਦਿਨਾਂ ਦੀ ਜਿਹਨਾਂ ਦੀ ਚਰਚਾ ਇੱਥੇ, ਕਾਲਾ ਦੌਰ ਜਦੋਂ ਪੰਜਾਬ ਦੇ ਅੰਦਰ ਚੱਲਿਆ, ਜਿਹਦੀ ਗੱਲ ਔਜਲਾ ਸਾਹਿਬ ਨੇ ਕੀਤੀ, ਉਸ ਦੌਰ ਦੇ ਅੰਦਰ ਸੋਨਾ ਕੁੰਦਨ ਬਣ ਕੇ ਜਿਹੜਾ ਨਿਕਲਿਆ, ਉਹਨਾਂ ਦਾ ਵਿਅਕਤੀਤਵ, ਰਾਜਨੀਤਿਕ ਦੂਰੀਆਂ, ਰਾਜ ਜਿਸ ਤਰ੍ਹਾਂ ਹੁਣੇ ਮਨੀ ਜੀ ਕਹਿ ਰਹੇ ਸੀਗੇ, ਮੇਰੇ ਤੋਂ ਨਹੀਂ, ਸਾਡੇ ਪਰਿਵਾਰ ਤੋਂ ਪ੍ਰੋਫੈਸਰ ਦਰਬਾਰੀ ਲਾਲ ਜੀ ਦਾ ਸਨੇਹ ਤੇ ਲਗਾਵ ਬਣਿਆ ਰਿਹਾ। ਜ਼ਿਆਦਾ ਸਾਡੀ ਮੁਲਾਕਾਤ ਜਦੋਂ ਰਾਜਨੀਤਿਕ ਆਪਸ ਚ ਸ਼ਹਿਰ ਰਿਹਾ, ਤੇ ਮੈਂ ਸਮਝਦਾ ਉਸ ਕਿਸਮ ਦੀ ਸ਼ਖਸੀਅਤ ਨੂੰ ਅੱਜ ਸਲਾਮ ਕਰਨ ਵਾਸਤੇ ਇਸੇ ਰਾਜਨੀਤਿਕ ਬਾਉਂਡਰੀਜ਼ ਤੋਂ ਉੱਤੇ ਉੱਠ ਕੇ ਸਾਰੇ ਸਾਡੇ ਸਾਥੀ ਪਹੁੰਚੇ। ਮੈਂ ਆਇਆ ਇੱਥੇ ਆ ਕੇ ਰਣਜੀਤ ਕਰਕੇ ਸਾਰੇ ਚਲੇ ਜਾਵਾਂਗੇ, ਪਰ ਉਹਨਾਂ ਨੇ ਆਪਣੀ ਇੱਕ ਨੇਤਾ ਦੇ ਤੌਰ ਤੋਂ ਅੱਡ ਹਟ ਕੇ ਉਹਨਾਂ ਦੇ ਇੱਕ ਸਮਾਜਿਕ ਵਿਅਕਤੀਤਵ ਦੇ ਤੌਰ ਤੇ ਇਨਫੈਕਟ ਸੀਗੇ। ਅੱਜ ਅਸੀਂ ਸਾਰੇ ਉਹਨਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਇੱਥੇ ਆਏ ਹਾਂ ਤੇ ਮੈਂ ਸਮਝਦਾ ਉਹਨਾਂ ਦੀ ਸੋਚ ਨੂੰ ਇੱਕ ਪੰਜਾਬੀਅਤ ਦੀ ਅਸਲ ਜਿਹੜੀ ਸੋਚ ਹੈ।
ਡਾਕਟਰ ਬਲਦੇਵ ਰਾਜ ਚਾਵਲਾ ਜੀ ਦਾ ਅੱਜ ਪ੍ਰਾਰਥਨਾ ਸਭਾ ਸੀ। ਬਹੁਤ ਵੱਡੀ ਸ਼ਖਸੀਅਤ, ਵੱਡਾ ਨਾਮ, ਵੱਡਾ ਜੀਵਨ। ਆਪਣੇ ਜੀਵਨ ਦੇ ਅੰਦਰ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਸੰਗਠਨ ਦੀ ਆਈਡੀਓਲੋਜੀ ਨੂੰ ਇੱਕ ਸਮਰਪਣ ਦੇ ਰੂਪ 'ਚ, ਇੱਕ ਅਨੁਸ਼ਾਸਿਤ ਕਾਰਜਕਰਤਾ ਦੇ ਰੂਪ 'ਚ ਮਨਾਇਆ, ਬਹੁਤ ਪ੍ਰੇਰਨਾਦਾਇਕ। ਅੱਜ ਮੈਂ ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੰਦੇਸ਼ ਲੈ ਕੇ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਮਾਨਯ ਰਾਜਨਾਥ ਸਿੰਘ ਜੀ ਦਾ ਔਰ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਜੇਪੀ ਨੱਡਾ ਜੀ ਦਾ ਸੰਦੇਸ਼ ਲੈ ਕੇ ਇੱਥੇ ਆਏ ਸੀ ਔਰ ਮੈਂ ਉਹ ਸੰਦੇਸ਼ ਪਰਿਵਾਰ ਨੂੰ ਦਿੱਤਾ। ਪੂਰੀ ਕੇਂਦਰੀ ਭਾਰਤੀ ਜਨਤਾ ਪਾਰਟੀ ਅੱਜ ਸ਼ੋਕ 'ਚ ਹੈ ਕਿ ਇੱਕ ਐਸਾ ਸੈਨਾਪਤੀ, ਇੱਕ ਐਸਾ ਵਾਰੀਅਰ ਜਿਹਨੇ ਪਾਰਟੀ ਦੇ ਹਰ ਆਰਡਰ ਨੂੰ ਓਬੇ ਕੀਤਾ, ਉਹ ਅੱਜ ਸਾਡੇ 'ਚ ਨਹੀਂ।
ਠੀਕ, thank you. ਲੋ ਭਾਜੀ।